ਪਹਿਲਾਂ ਤੁਸੀਂ ਸੀਐਮ ਸਾਹਿਬ ਦੀ ਆਹ ਕਲਿੱਪ ਸੁਣੋ ਤੇ ਉਸ ਤੋਂ ਬਾਅਦ ਮੇਰੇ ਇੱਕ ਸਵਾਲ ਦਾ ਜਵਾਬ ਦਿਓ।
ਮੈਂ ਕਿਹਾ ਜੀ, ਇੱਕ ਰੁਪਈਆ ਖਾਣਾ ਲੋਕਾਂ ਦਾ ਮਤਲਬ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ। ਹੋਰ ਦੱਸੋ ਜੀ।
ਮਾਨ ਸਰਕਾਰ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕੀਤਾ। ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਬੱਚਿਆਂ, ਪ੍ਰੈਗਨੈਂਟ ਔਰਤਾਂ ਤੇ ਮਾਵਾਂ ਵਾਸਤੇ ਬਣਨ ਵਾਲੀ ਖੁਰਾਕ ਇੱਕ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤੀ ਸੀ, ਜਦ ਕਿ ਸੁਪਰੀਮ ਕੋਰਟ ਦੀ ਸਾਫ਼ ਗਾਈਡਲਾਈਨ ਆ ਕਿ ਤੁਸੀਂ ਇਹ ਟੈਂਡਰ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ ਨਹੀਂ ਦੇ ਸਕਦੇ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਡਿਪਾਰਟਮੈਂਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਉਹ ਭਗਵੰਤ ਮਾਨ ਦੇ ਖੁਦ ਅੰਡਰ ਆਉਂਦੀਆਂ ਨੇ, ਕਿਉਂਕਿ ਭਗਵੰਤ ਮਾਨ ਉਸ ਵਿਭਾਗ ਦੇ ਮੰਤਰੀ ਹਨ। Public Against Adulteration Welfare Association ਯਾਨੀ ਪਾਵਾ ਨੇ ਇੱਕ ਪੀਆਈਐਲ ਫਾਈਲ ਕੀਤੀ ਆ ਹਾਈ ਕੋਰਟ 'ਚ। ਉਹ ਕਹਿ ਰਹੇ ਨੇ ਪੰਜਾਬ ਸਰਕਾਰ ਨੇ ਆਈਸੀਡੀਐਸ ਸਕੀਮ, ਜਿਸ ਦੇ ਤਹਿਤ ਬੱਚਿਆਂ ਨੂੰ, ਪ੍ਰੈਗਨੈਂਟ ਔਰਤਾਂ ਨੂੰ ਤੇ ਮਾਵਾਂ ਨੂੰ ਖੁਰਾਕ ਦਿੱਤੀ ਜਾਂਦੀ ਆ, ਉਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤਾ, ਜਦ ਕਿ ਸੁਪਰੀਮ ਕੋਰਟ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਪ੍ਰਾਈਵੇਟ ਕੰਟਰੈਕਟਰਸ ਨੂੰ ਆਈਸੀਡੀਐਸ ਚੋਂ ਬਾਹਰ ਰੱਖੋ। ਕਹਿਣ ਦਾ ਭਾਵ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਸੱਠ ਤੇ ਚਾਲੀ ਦੇ ਰੇਸ਼ੋ ਦੇ ਨਾਲ ਪੰਜਾਬ ਦੇ ਵਿੱਚ ਔਰਤਾਂ ਨੂੰ, ਬੱਚਿਆਂ ਨੂੰ ਹੈਲਦੀ ਭੋਜਨ ਪ੍ਰੋਵਾਈਡ ਕਰਵਾਉਂਦੀ ਹੈ, ਜਿਸ ਦੇ ਵਿੱਚ ਸੱਠ ਪਰਸੈਂਟ ਸੈਂਟਰ ਸਰਕਾਰ ਦਿੰਦੀ ਹੈ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਦਿੰਦੀ ਹੈ। ਪਾਵਾ ਦਾ ਕਹਿਣਾ ਹੈ ਕਿ ਪਹਿਲਾਂ ਵੇਰਕਾ, ਜੋ ਇੱਕ ਸਰਕਾਰੀ ਕੋਆਪਰੇਟਿਵ ਆ, ਉਹ ਖੁਰਾਕ ਬਣਾਉਂਦਾ ਸੀ, ਘੀ, ਆਟਾ, ਦਾਲ ਸਭ ਕੁਝ ਹਾਈਜੀਨਿਕ ਤਰੀਕੇ ਨਾਲ, ਪਰ ਹੁਣ ਗਵਰਨਮੈਂਟ ਨੇ ਵੇਰਕਾ ਨੂੰ ਸਾਈਡ ਤੇ ਕਰਕੇ ਪ੍ਰਾਈਵੇਟ ਫਰਮ ਨੂੰ ਕੰਟਰੈਕਟ ਦੇ ਦਿੱਤਾ, ਜਿਵੇਂ ਚੰਡੀਗੜ੍ਹ ਸਵੀਟਸ, ਇੰਟਰਲਿੰਕ ਫੂਡ, ਐਮਪੀ ਐਗਰੋਟੋਨਿਕਸ ਤੇ ਪ੍ਰਕਾਸ਼ ਮਸਾਲਾ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਕੰਟਰੈਕਟ ਡਾਇਰੈਕਟ ਸਿੱਧੇ ਤਰੀਕੇ ਨਾਲ ਨਹੀਂ ਦਿੱਤਾ। ਪੰਜਾਬ ਸਰਕਾਰ ਨੇ ਪਹਿਲਾਂ ਮਾਰਕਫੈਡ ਨੂੰ ਇਹ ਕੰਟਰੈਕਟ ਦਿੱਤਾ ਤੇ ਮਾਰਕਫੈਡ ਨੇ ਅੱਗੇ ਇਹ ਚਾਰ ਕੰਪਨੀਆਂ ਨੂੰ ਕੰਟਰੈਕਟ ਦਿੱਤਾ, ਜਦ ਕਿ ਪਹਿਲਾਂ ਵੇਰਕਾ ਇਸ ਨੂੰ ਇਕੱਲੇ ਹੀ ਬਣਾਉਂਦੀ ਸੀ ਤੇ ਵੇਰਕਾ ਨੇ ਕਰੋੜਾਂ ਰੁਪਏ ਖਰਚ ਕਰਕੇ ਪੰਜ ਪਲਾਂਟ ਵੀ ਪੰਜਾਬ ਦੇ ਵਿੱਚ ਲਗਾਏ ਸੀਗੇ, ਜਿਸ ਦੇ ਵਿੱਚ ਇਹ ਹੈਲਦੀ ਭੋਜਨ ਬਣਦਾ ਸੀਗਾ। ਪਰ ਦੋ ਹਜ਼ਾਰ ਤੇਈ ਦੇ ਵਿੱਚ ਸੁਪਰੀਮ ਕੋਰਟ ਦੇ ਆਰਡਰ ਦੀਆਂ ਧੱਜੀਆਂ ਉਡਾਉਂਦੇ ਹੋਏ ਮਾਨ ਸਰਕਾਰ ਨੇ ਇਸ ਕੰਟਰੈਕਟ ਨੂੰ ਵੇਰਕਾ ਤੋਂ ਲੈ ਕੇ ਇਹਨਾਂ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤਾ। ਤੇ ਸਭ ਤੋਂ ਕਮਾਲ ਦੀ ਗੱਲ ਤਾਂ ਇਹ ਆ, ਇਹਨਾਂ ਵਿੱਚੋਂ ਕੁਝ ਕੰਪਨੀਆਂ ਦੇ ਉੱਤੇ ਤਾਂ ਬਲੈਕ ਲਿਸਟਿੰਗ ਦੇ ਵੀ ਇਲਜ਼ਾਮ ਆ, ਕਈ ਸਟੇਟਸ ਵਿੱਚ ਇਹਨਾਂ ਦੇ ਖਿਲਾਫ ਕੇਸ ਵੀ ਚੱਲਦੇ ਨੇ। ਉੱਪਰ ਤੋਂ ਫੰਗਲ ਖੁਰਾਕ, ਖਰਾਬ ਕੁਆਲਿਟੀ ਤੇ ਦੇਸੀ ਘਿਓ ਨੂੰ ਹਟਾ ਕੇ ਰਿਫਾਈਨਡ ਆਇਲ ਯੂਜ਼ ਕੀਤਾ ਜਾ ਰਿਹਾ ਹੈ। ਇਸ ਤਰੀਕੇ ਦੇ ਇਲਜ਼ਾਮ ਪਾਵਾ ਵੱਲੋਂ ਲਗਾਏ ਜਾ ਰਹੇ ਨੇ ਤੇ ਪਾਵਾ ਕਹਿੰਦਾ ਕਿ ਇਹ ਟੈਂਡਰ ਪ੍ਰੋਸੈਸ ਹੀ ਹੈਰਾਨੀਜਨਕ ਸੀ, ਸਭ ਕੰਪਨੀਆਂ ਦੋ ਐਡਰੈਸ ਤੋਂ ਹੀ ਚੱਲਦੀਆਂ ਨੇ, ਟੈਂਡਰ ਬਿਨਾਂ ਨਵੀਂ ਬਾਈਡਿੰਗ ਦੇ ਐਕਸਟੈਂਡ ਕਰ ਦਿੱਤੀ ਗਈ ਤੇ ਵੇਰਕਾ ਜਿਵੇਂ ਸਰਕਾਰੀ ਯੂਨਿਟਸ ਨੂੰ ਐਕਸਕਲੂਡ ਕਰ ਦਿੱਤਾ ਗਿਆ ਤੇ ਉੱਤੋਂ ਖੁਰਾਕ ਦੇ ਬਣ ਕੇ ਆ ਰਹੇ ਪੈਕਟਾਂ ਦੇ ਉੱਤੇ ਪ੍ਰਾਈਸ ਦਾ ਲੇਬਲ ਵੀ ਨਹੀਂ। ਉਹਨਾਂ ਨੇ ਕਹਿ ਦਿੱਤਾ ਕਿ ਟਰਾਂਸਪੇਰੈਂਸੀ ਹੀ ਗਾਇਬ ਆ। ਹੁਣ ਪਟੀਸ਼ਨਰਾਂ ਨੇ ਹਾਈ ਕੋਰਟ ਤੋਂ ਡਿਮਾਂਡ ਕੀਤੀ ਹੈ ਕਿ ਇਹ ਟੈਂਡਰ ਕੈਂਸਲ ਕੀਤਾ ਜਾਵੇ, ਇੰਡੀਪੈਂਡੈਂਟ ਇਨਕੁਆਇਰੀ ਹੋਵੇ, ਸੁਪਰੀਮ ਕੋਰਟ ਦੇ ਆਰਡਰ ਫੋਲੋ ਹੋਣ ਤੇ ਸਪਲਾਈ ਦੁਬਾਰਾ ਸਰਕਾਰੀ ਕੋਆਪਰੇਟਿਵ ਜਾਂ ਮਹਿਲਾ ਮੰਡਲਾਂ ਤੋਂ ਕਰਵਾਈ ਜਾਵੇ। ਐਡਵੋਕੇਟ ਆਰ ਐਸ ਬੈਂਸ ਨੇ ਕੇਸ ਫਾਈਲ ਕੀਤਾ ਤੇ ਡਾਕਟਰ ਲਖਵੀਰ ਸਿੰਘ, ਜੋ ਸਾਬਕਾ ਡੀਐਚਓ ਯਾਨੀ ਕਿ ਡਿਸਟ੍ਰਿਕਟ ਹੈਲਥ ਆਫੀਸਰ ਰਹਿ ਚੁੱਕੇ ਨੇ, ਉਹਨਾਂ ਨੇ ਕਿਹਾ ਇਹ ਪਬਲਿਕ ਹੈਲਥ ਦਾ ਇਸ਼ੂ ਆ, ਪੈਸਿਆਂ ਜਾਂ ਰਾਜਨੀਤੀ ਦਾ ਨਹੀਂ। ਹੁਣ ਦੇਖਣਾ ਇਹ ਹੈ ਹਾਈ ਕੋਰਟ ਸਰਕਾਰ ਨੂੰ ਜਵਾਬ ਦੇਣ ਲਈ ਮਜਬੂਰ ਕਰਦਾ ਜਾਂ ਫਿਰ ਆਂਗਣਵਾੜੀ ਬੱਚਿਆਂ ਦੀ ਖੁਰਾਕ ਤੇ ਫਿਰ ਰਾਜਨੀਤੀ ਜਿੱਤ ਜਾਂਦੀ ਹੈ।